ਕਿ ਕੱਚੇ ਤਰਬੂਜ਼ ਨੂੰ ਤਾਜ਼ਾ ਦਿਖਾਉਣ ਲਈ, ਮਿੱਠਾ ਦਿਖਾਉਣ ਲਈ ਪੇਂਟ ਕਰੀ ਜਾਂਦੇ ਆ, ਟੀਕੇ ਲਾਈ ਜਾਂਦੇ ਆ। ਹੋਇਆ ਪਿਆ ਏ ਕਹਿਰ ਦੋਸਤੋ, ਸਾਡੀ ਸਿਹਤ ਤੇ, ਸਾਡੀ ਤੁਹਾਡੀ ਸਿਹਤ ਤੇ ਸਿੱਧਾ ਹਮਲਾ, ਸਾਡੀ ਤੁਹਾਡੀ ਸਿਹਤ ਤੇ ਸਿੱਧਾ ਹਮਲਾ। ਮਿੱਠਾ ਮਿੱਠਾ ਕਹਿ ਕੇ ਵੇਚੀ ਜਾਂਦੇ ਆ ਜ਼ਹਿਰ ਦੋਸਤੋ, ਮਿੱਠਾ ਮਿੱਠਾ ਕਹਿ ਕੇ ਵੇਚੀ ਜਾਂਦੇ ਆ ਜ਼ਹਿਰ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਤੋਂ ਬੜੀ। ਸਾਥੀਓ, ਲੱਗਦਾ ਕਿ ਹਾਲ ਦੀ ਘੜੀ ਸੇਲ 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 ਨਾਲੋਂ ਜੇ ਕਹਿ ਲਈਏ ਕਿ ਮਿਲਾਵਟ ਮਿਲਾਵਟ ਮਿਲਾਵਟ, ਤਾਂ ਉਹ ਗੱਲ ਵੱਧ ਸੱਚ ਆ। ਕਿਉਂਕਿ ਚਾਹੇ ਫਰੂਟਸ ਦੀ ਗੱਲ ਕਰ ਲਈਏ, ਸਬਜ਼ੀਆਂ ਦੀ ਗੱਲ ਕਰ ਲਈਏ, ਚਾਹੇ ਆਪਾਂ ਗੱਲ ਕਰ ਲਈਏ ਡੇਅਰੀ ਪ੍ਰੋਡਕਟਸ ਦੀ, ਅਡਲਟਰੇਸ਼ਨ ਇੰਨੀ ਜ਼ਿਆਦਾ ਹੈ, ਮਿਲਾਵਟ ਇੰਨੀ ਜ਼ਿਆਦਾ ਹੈ ਕਿ ਲੋਕ ਚੰਗੀਆਂ ਜਿਹੜੀਆਂ ਪਹਿਲਾਂ ਚੀਜ਼ਾਂ ਗੁਣਵੱਤਾ ਵਾਲੀਆਂ ਹੁੰਦੀਆਂ ਸੀਗੀਆਂ, ਕਿਹਾ ਜਾਂਦਾ ਸੀ ਕਿ ਦੇਸੀ ਖੁਰਾਕ ਹੈ, ਉਹ ਵੀ ਖਾਈ ਜਾਂਦੇ ਆ, ਸੀਜ਼ਨਲ ਫਰੂਟ ਖਾਈ ਜਾਂਦੇ ਆ, ਤਾਂ ਵੀ ਉਲਟੀਆਂ, ਟੱਟੀਆਂ, ਬੁਖਾਰ ਹੋਈ ਜਾਂਦਾ, ਲੋਕ ਬਿਮਾਰ ਹੋਈ ਜਾਂਦੇ ਆ। ਹੁਣ ਆਹ ਤੁਸੀਂ ਦੇਖੋ, ਇਹ ਜਿਹੜਾ ਫਰੂਟ ਹੈ ਇਹ ਤਰਬੂਜ਼ ਹੈ ਜੀ। ਔਰ ਕਿਹਾ ਜਾਂਦਾ ਹੈ ਕਿ ਤਰਬੂਜ਼ ਤੇ ਖਰਬੂਜਾ ਜਿਹੜਾ ਆ ਇਹ ਗਰਮੀਆਂ ਦੀ ਰੁੱਤ ਦੇ ਜਿਹੜੇ ਫਰੂਟ ਨੇ, ਫਲ ਨੇ। ਡਾਕਟਰ ਕਹਿੰਦੇ ਆ ਕਿ ਹਾਈਡਰੇਟਡ ਰਹੋਗੇ ਜੇ ਜ਼ਿਆਦਾ ਤਰਬੂਜ਼ ਖਰਬੂਜੇ ਖਾਓਗੇ। ਔਰ ਸਾਥੀਓ, ਅੱਜ ਕੱਲ੍ਹ ਤਾਂ ਅੱਖਾਂ ਨੂੰ ਖਿੱਚ ਵੀ ਪਾਉਂਦੇ ਆ, ਥਾਂ ਥਾਂ ਤੇ ਖਰਬੂਜੇ ਤਰਬੂਜ਼ ਦੇ ਜਿਹੜੇ ਸਟਾਲ ਜਾਂ ਰੇਹੜੀਆਂ ਨਜ਼ਰ ਆਉਂਦੇ ਆ। ਲੋਕ ਕਹਿੰਦੇ ਕਿ ਬਹੁਤਾ ਮਹਿੰਗਾ ਸੌਦਾ ਵੀ ਨਹੀਂ, ਕਿ ਚੱਲ ਭਾਈ ਖਰੀਦ ਲੈਂਦੇ ਆ। ਲੇਕਿਨ ਆ ਜਿਹੜਾ ਤੁਸੀਂ ਤਰਬੂਜ ਦੇਖ ਰਹੇ ਹੋ, ਇਹਨੂੰ ਸ਼ਿੰਗਾਰਿਆ ਗਿਆ, ਇਹਨੂੰ ਨਿਖਾਰਿਆ ਗਿਆ, ਬਾਹਰੋਂ ਗੂੜਾ ਹਰਾ ਕੀਤਾ ਗਿਆ, ਅੰਦਰੋਂ ਤਾਂ ਗੁੱਦਾ ਬਹੁਤਾ ਲਾਲ ਨਜ਼ਰ ਨਹੀਂ ਆਉਂਦਾ, ਪਰ ਬਾਹਰੋਂ ਇਹਨੂੰ ਗੂੜਾ ਹਰਾ ਰੰਗ ਦਿੱਤਾ ਗਿਆ ਕਿ ਦੇਖਣ ਵਾਲਾ ਇੱਕ ਵਾਰੀ ਤਾਂ ਕਹੇ ਕਿ ਹਾਂ ਭਾਈ ਮੈਂ 20 ਰੁਪਏ ਵਿੱਚ ਸੋਨਾ ਲੈ ਕੇ ਆ ਰਿਹਾ। ਲੇਕਿਨ ਇਹ ਸੋਨਾ ਨਹੀਂ ਆ, ਇਹ ਜ਼ਹਿਰ ਆ। ਦੇਖੋ ਕਿਵੇਂ ਕੱਪੜਾ ਲਹਿ ਰਿਹਾ, ਇਹ ਪੇਂਟ ਮਾਰਿਆ ਹੋਇਆ ਲੱਗ ਰਿਹਾ ਤੇ ਵਾਧੂ ਮੁਨਾਫਾ ਕਮਾਉਣ ਦੇ ਲਈ ਸਿਹਤ ਨਾਲ ਕਿੱਡਾ ਵੱਡਾ ਖਿਲਵਾੜ ਆ। ਦੇਖੋ, ਤਰਬੂਜ ਦੇ ਉੱਤੋਂ ਪੱਪੜੀ ਜਿਹੀ ਲਹਿ ਰਹੀ ਹੈ, ਪੱਪੜੀ ਜਿਹੀ ਲਹਿੰਦੀ ਪਈ ਹੈ, ਜਿਵੇਂ ਉਹ ਕਈ ਚਾਈਨਾ ਵਾਲੀਆਂ ਵੀਡੀਓਜ਼ ਨਹੀਂ ਆਉਂਦੀਆਂ ਹੁੰਦੀਆਂ ਕਿ ਫੜ ਕੇ ਹੌਦੀ ਜਿਹੀ ਦੇ ਅੰਦਰ ਕਾਲਾ ਪੇਂਟ, ਉਹਦੇ ਵਿੱਚ ਤਰਬੂਜ ਰੱਖਿਆ, ਕੱਢਿਆ, ਫਿਰ ਦੂਜੀ ਹੌਦੀ 'ਚ ਗਿਆ, ਸੁਕਾਤਾ, ਤੇ ਉਹ ਚੀਜ਼ ਹੈ ਜੀ। ਬਹੁਤਾ ਮਹਿੰਗਾ ਸੌਦਾ ਨਹੀਂ, ਲੇਕਿਨ ਸਿਹਤ ਲਈ ਮਹਿੰਗਾ ਸੌਦਾ ਬਣ ਜਾਂਦਾ, ਸਿਹਤ ਲਈ ਬਹੁਤ ਹਾਨੀਕਾਰਕ। ਔਰ ਇਹ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਹੈ, ਜਿਹੜੀ ਤਸਵੀਰ ਸਾਡੇ ਤੱਕ ਪਹੁੰਚੀ ਹੈ, ਇਹ ਦੱਸਿਆ ਜਾ ਰਿਹਾ ਕਿ ਬੰਗਿਆਂ ਤੋਂ ਜਿਹੜਾ ਮਕੰਦਪੁਰ ਰੋਡ ਹੈ, ਉੱਥੋਂ ਰਟੈਂਡਾ ਸਾਹਿਬ ਨੇ, ਸੋਮਨਾਥ ਰਟੈਂਡਾ ਜੀ ਨੇ, ਉਹਨਾਂ ਨੇ ਪਰਚੇਜ਼ ਕੀਤੇ ਸੀ ਇਹ ਤਰਬੂਜ਼। ਕਹੇ ਗਏ ਸੀ ਕਿ ਬਹੁਤ ਮਿੱਠੇ ਆ ਜੀ, ਬਹੁਤ ਵਧੀਆ ਨੇ, ਪਰ ਤੁਸੀਂ ਆ ਦੇਖੋ ਕਿ ਤਰਬੂਜ ਦੇ ਹਾਲਾਤ ਕਿਹੋ ਜਿਹੇ, ਐਂ ਲੱਗਦਾ ਜਿਵੇਂ ਕਾਲੇ ਕੱਪੜੇ ਨਾਲ, ਕਾਲੇ ਪੇਜ ਦੇ ਨਾਲ ਰੈਪਿੰਗ ਕੀਤੀ ਹੋਵੇ। ਤਾਂ ਇੰਨਾ ਖਿਲਵਾੜ ਹੋ ਰਿਹਾ ਸਾਡੀ ਤੁਹਾਡੀ ਸਿਹਤ ਨਾਲ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਇਹੋ ਜਿਹਾ ਫਰੂਟ ਖਾਣਾ, ਜਦੋਂ ਇਹੋ ਜਿਹਾ ਕੋਈ ਹੋਰ ਜਿਵੇਂ ਆਪਾਂ ਕਹਿ ਸਕਦੇ ਹਾਂ ਫਰੂਟ ਹੋ ਗਈ, ਸਬਜ਼ੀ ਹੋ ਗਈ, ਜਿਹਤੇ ਟੀਕਾ ਲੱਗਿਆ ਜਾਂ ਪੇਂਟ ਕੀਤਾ, ਤਾਂ ਸਿਹਤ ਦੇ ਅੰਦਰ ਕੈਮੀਕਲ ਰਿਐਕਸ਼ਨਸ ਬਹੁਤ ਹੁੰਦੀਆਂ। ਬੰਦਿਆਂ ਨੂੰ ਕੈਂਸਰ ਹੋ ਰਿਹਾ, ਲੀਵਰ ਦੀ ਪ੍ਰੋਬਲਮ ਆ ਰਹੀ ਹੈ, ਫੂਡ ਪੋਇਜ਼ਨਿੰਗ ਹੁੰਦੀ ਹੈ, ਫਰੂਟ ਖਾ ਕੇ ਵੀ ਟੱਟੀਆਂ ਉਲਟੀਆਂ ਲੱਗਦੀਆਂ, ਬੰਦਿਆਂ ਨੂੰ ਸਹੀ ਮਹਿਸੂਸ ਨਹੀਂ ਹੁੰਦਾ। ਤਾਂ ਇਹ ਸਾਰਾ ਕਾਰਨ ਇਹ ਮਿਲਾਵਟ ਦਾ ਕਿ ਛੇਤੀ ਛੇਤੀ ਵੱਧ ਮੁਨਾਫਾ ਕਮਾ ਲਈਏ। ਪਰ ਲੋਕ ਹੁਣ ਕਈ ਵੇਲੇ ਪੁੱਛਦੇ ਆ ਜਦੋਂ ਇਹੋ ਜਿਹੀ ਵੀਡੀਓ ਚੱਲਦੀ ਹੈ ਕਿ ਭਾਈ ਪਛਾਣ ਕਿਵੇਂ ਕਰੀਏ, ਤਾਂ ਸਾਥੀਓ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਫਰੂਟ ਨੂੰ ਜਾਂ ਜਿਹੜੀ ਸਬਜ਼ੀ ਨੂੰ ਕੀੜਾ ਲੱਗਿਆ, ਮੰਨ ਲਓ ਉਹਦੇ 'ਚ ਰਸ ਹੈ, ਜਿਹਨੂੰ ਕੀੜਾ ਨਹੀਂ ਲੱਗਿਆ ਇਹਦਾ ਮਤਲਬ ਉਹਦੇ 'ਚ ਰਸਾਇਣ ਆ। ਤਾਂ ਆਪਣਾ ਬਚਾਅ ਕਰੋ, ਜੇ ਕਿਤੇ ਕੀੜਾ ਲੱਗਿਆ ਉਹਨਾਂ ਕੱਟ ਲਓ। It means ਉਹ ਪਿਓਰ ਤਾਂ ਹੈ, ਕੀੜਾ ਹੀ ਹੁਣ ਪਛਾਣ ਕਰੂਗਾ ਕਿ ਅਸਲੀ ਸਬਜ਼ੀ, ਅਸਲੀ ਫਰੂਟ ਕਿਹੜਾ। ਪਰ ਪ੍ਰਸ਼ਾਸਨ ਅੱਗੇ ਇੱਕ ਬੇਨਤੀ ਹੈ ਕਿ ਪ੍ਰਸ਼ਾਸਨ ਹੁਣ ਇਹ ਵੀਡੀਓ ਦੇਖ ਰਿਹਾ, ਰਟੈਂਡਾ ਸਾਹਿਬ ਨੇ ਵੀ ਆਪਣੀ ਵੀਡੀਓ ਪਾਈ ਹੈ, ਆਪਣੇ ਕੋਲ ਉਹਨਾਂ ਦਾ ਵਰਜਨ ਹੈਗਾ, ਰਟੈਂਡਾ ਸਾਹਿਬ ਦਾ ਵਰਜਨ ਵੀ ਸੁਣਾ ਦਿਆਂਗੇ। ਪਰ ਸਾਥੀਓ ਵੱਡੀ ਗੱਲ ਇਹ ਹੈ ਕਿ ਹੁਣ ਪ੍ਰਸ਼ਾਸਨ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ, ਛਾਨਬੀਨ ਕਰਨੀ ਚਾਹੀਦੀ ਹੈ। ਜਿਹੜੇ ਲੋਕੀ ਇਸ ਇਹੋ ਜਿਹੇ ਤਰਬੂਜ਼ ਨੂੰ, ਆ ਮਿਲਾਵਟ ਵਾਲੇ ਤਰਬੂਜ਼ ਨੂੰ, ਆ ਸ਼ਾਈਨ ਵਧਾਉਣ ਵਾਲੇ ਤਰਬੂਜ਼ ਨੂੰ ਥਾਂ ਥਾਂ ਤੇ ਵੇਚਦੇ ਪਏ ਆ ਜਾ ਕੇ, ਇਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਇਹਨਾਂ ਤੇ ਜਿਹੜੀ ਛਾਨਬੀਨ ਹੋਣੀ ਚਾਹੀਦੀ ਆ, ਪੱਕੀ ਰਿਪੋਰਟ ਤਿਆਰ ਹੋਣੀ ਚਾਹੀਦੀ ਆ, ਫਿਰ FIR ਵੀ ਜਨਤਕ ਹੋਣੀ ਚਾਹੀਦੀ ਆ, ਕਿਉਂਕਿ ਇਹ ਫਰੂਟ ਸਾਡੀ ਰੋਜ਼ ਦੀ ਖੁਰਾਕ ਹੈ, ਇਹ ਸਾਡੇ ਸਰੀਰ ਨਾਲ ਖੇਡਿਆ ਜਾ ਰਿਹਾ। ਫਰੂਟ ਸਾਡੇ ਰੋਜ਼ ਦੀ ਖੁਰਾਕ ਹੈ, ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ। ਔਰ ਜਿਹੜੇ ਲੋਕ ਸਪਲਾਈ ਕਰਦੇ ਆ, ਜਿਹੜੇ ਲੋਕ ਜਾਣ ਬੁੱਝ ਕੇ ਵੇਚਦੇ ਆ, ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ, ਉਹਨਾਂ ਦੇ ਲਾਇਸੈਂਸ ਤੱਕ ਕੈਂਸਲ ਹੋ ਜਾਣੇ ਚਾਹੀਦੇ, ਕਿਉਂਕਿ ਸਾਡੀ ਸਿਹਤ ਸਾਡਾ ਅਧਿਕਾਰ ਹੈ ਤੇ ਜੇ ਕੋਈ ਸਾਡੇ ਅਧਿਕਾਰ ਨਾਲ, ਸਾਡੀ ਸਿਹਤ ਨਾਲ ਖਿਲਵਾੜ ਕਰ ਰਿਹਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਜਿਹੜਾ ਸਾਡੇ ਨਾਲ ਖੇਡਾਂ ਖੇਡ ਰਿਹਾ ਉਹਦੇ ਨਾਲ ਪ੍ਰਸ਼ਾਸਨ ਨੂੰ ਫਿਰ ਚੰਗੀ ਕਿੱਕਲੀ ਪਾਉਣੀ ਚਾਹੀਦੀ। ਤਾਂ ਇੱਕ ਵਾਰੀ ਮੈਂ ਜ਼ਰੂਰ ਵਿਜੇ ਨੂੰ ਕਹੂੰਗਾ, ਆ ਤਸਵੀਰਾਂ ਨੇ ਜੀ ਰਟੈਂਡਾ ਸਾਹਿਬ ਦੀਆਂ।
ਰਟੈਂਡਾ, ਕੱਲ੍ਹ ਅਸੀਂ ਚੰਡੀਗੜ੍ਹ ਗਏ ਸੀ ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮਾਸਟਰ ਸਤਪਾਲ ਟੈਂਡਾ ਜੀ, ਅਸੀਂ ਕਿਸੇ ਕੰਮ ਗਏ ਸੀ ਔਰ ਵਾਪਸੀ ਆਉਂਦੇ ਹੋਏ ਅਸੀਂ ਬੰਗਾ ਸ਼ਹਿਰ, ਜਿੱਥੋਂ ਬੰਗਾ ਤੋਂ ਮੁਕੰਦਪੁਰ ਰੋਡ ਤੇ ਇੱਕ ਹਦਵਾਣਿਆਂ ਵਾਲੀ ਰੇਹੜੀ ਦੇ ਉੱਤੇ ਖੜੇ ਹੋਏ, ਜਿੱਥੋਂ ਅਸੀਂ ਹਦਵਾਣੇ ਲਏ। ਜੋ ਹਦਵਾਣਿਆਂ ਦਾ ਰੇਟ ਪੁੱਛਿਆ, 20 ਰੁਪਏ ਕਿਲੋ ਦੱਸਿਆ ਉਹਨਾਂ ਨੇ। ਉਹ ਹਦਵਾਣੇ ਅਸੀਂ ਲੈ ਕੇ ਜਦੋਂ ਘਰ ਆਏ।
ਸਾਥੀਓ, ਬਹੁਤੇ ਸਾਰੇ ਲੋਕ ਜਿਹੜੇ ਹਾਲੇ ਵੀ ਅਣਜਾਣ ਨੇ।
ਆ ਦੇ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।
35 ਸੈਕਿੰਡ ਦੀ ਹੈ।
ਮੈਂ ਸੋਮਨਾਥ।
35 ਸੈਕਿੰਡ ਦੀ ਹੈ ਜੀ। ਤਾਂ ਸਾਥੀਓ, ਜਿਹੜੇ ਭੈਣ ਭਰਾ ਹਾਲੇ ਵੀ ਅਣਜਾਣ ਨੇ, ਉਹ ਆਹਿਸਤਾ ਆਹਿਸਤਾ ਜਿਹੜੇ ਆ ਉਹ ਜ਼ਹਿਰ ਖਾਈ ਜਾਂਦੇ ਨੇ। ਜਿਹੜੇ ਭੈਣ ਭਰਾ ਹਾਲੇ ਵੀ ਅਣਜਾਣ ਨੇ, ਉਹ ਆਹਿਸਤਾ ਆਹਿਸਤਾ ਜ਼ਹਿਰ ਖਾਈ ਜਾਂਦੇ ਨੇ ਤੇ ਅਸੀਂ ਉਹਨਾਂ ਨੂੰ ਬਚਾਉਣਾ। ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਵੀਡੀਓ ਘਰ ਘਰ ਤੱਕ ਪਹੁੰਚ ਜਾਵੇ ਔਰ ਜਿਹੜੇ ਭੈਣ ਭਰਾ ਆ ਉਹ ਜਾਂਚ ਕੇ ਪਰਖ ਕੇ ਫਿਰ ਹੀ ਫਰੂਟ ਤੇ ਸਬਜ਼ੀ ਲੈਣ। ਬਾਕੀ ਜਿਹੜੇ ਲੋਕ ਮਿਲਾਵਟ ਕਰਦੇ ਉਹਨਾਂ ਨੂੰ ਆਖਰ 'ਚ ਮੈਂ ਇਹੀ ਕਹਿਣਾ ਚਾਹੁੰਦਾ, ਸਾਡੀ ਸਿਹਤ ਸਾਡਾ ਅਧਿਕਾਰ ਹੈ। ਜੇ ਤੁਸੀਂ ਮਿਲਾਵਟ ਕਰਨ ਤੋਂ ਬਾਜ ਨਹੀਂ ਆਏ, ਮੈਂ ਕੱਲ ਉਸ ਲੋਕੇਸ਼ਨ ਤੇ ਆਪ ਜਾ ਕੇ ਆਉਂਗਾ ਜਿਹੜੀ ਰਟੈਂਡਾ ਸਾਹਿਬ ਨੇ ਦੱਸੀ ਆ ਕਿ ਬੰਗਾ ਵਿਖੇ ਮੁਕੰਦਪੁਰ ਰੋਡ ਤੇ ਕਹਿੰਦੇ ਇੱਕ ਬੀਬੀ ਤਰਬੂਜ ਲਾ ਕੇ ਬੈਠੀ ਆ। ਕੱਲ ਮੈਂ ਜਾ ਕੇ ਆਉਂਗਾ, ਉਹਦੇ ਕੋਲ ਚੈਕਿੰਗ ਕਰਾਂਗੇ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਪਹਿਲ ਦੇ ਆਧਾਰ ਤੇ ਫੂਡ ਸੇਫਟੀ ਵਿਭਾਗ ਨੂੰ ਕਵਾਂਗੇ ਪਹਿਲ ਦੇ ਆਧਾਰ ਤੇ ਤੁਸੀਂ ਪਹੁੰਚੋ ਔਰ ਤਫਤੀਸ਼ ਕਰੋ ਤੇ ਜਾਂਚ ਪੂਰੀ ਕਰੋ ਕਿ ਕਿੱਥੋਂ ਇਹ ਤਰਬੂਜ ਸਪਲਾਈ ਹੋ ਰਿਹਾ, ਕੀ ਇਹ ਬੀਬੀ ਜਾਣਬੁੱਝ ਕੇ ਵੇਚ ਰਹੀ ਹੈ ਕਿ ਪਿੱਛੋਂ ਇਹਨੂੰ ਸਪਲਾਈ ਗਲਤ ਆਈ ਹੈ ਤਾਂ ਕਿੱਥੋਂ ਆਈ ਆ। FIR ਹੋਣੀ ਚਾਹੀਦੀ ਹੈ, FIR ਜਨਤਕ ਹੋਣੀ ਚਾਹੀਦੀ ਹੈ ਔਰ ਤਹਿ ਤੱਕ ਜਾਣਾ ਚਾਹੀਦਾ ਕਿ ਕੌਣ ਸਾਡੀ ਸਿਹਤ ਨਾਲ ਖਿਲਵਾੜ ਕਰ ਰਿਹਾ, ਕਿਉਂਕਿ ਜੇ ਬੰਗਿਆਂ ਵਿਖੇ ਸਪਲਾਈ ਹੈ, ਹੋਰ ਵੀ ਕਈ ਥਾਂ ਤੇ ਗਈ ਹੋਵੇਗੀ, ਤਾਂ ਪ੍ਰਸ਼ਾਸਨ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਇਸੇ ਗੱਲ ਦੀ ਤਨਖਾਹ ਮਿਲਦੀ ਹੈ ਔਰ ਪ੍ਰਸ਼ਾਸਨ ਲੋਕਾਂ ਨੂੰ ਜਵਾਬਦੇਹ ਹੈ, ਮਿਲਾਵਟਖੋਰਾਂ ਨੂੰ ਜਵਾਬਦੇਹ ਨਹੀਂ ਹੈ। ਤਾਂ ਮੈਂ ਮਿਲਾਵਟਖੋਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿੱਦਣ ਸਾਡੇ ਹੱਥ ਲੱਗ ਗਏ ਅਸੀਂ ਟਰਾਈ ਕਰਾਂਗੇ। ਪਿਛਲੀ ਵਾਰ ਰੇਹੜੀ ਵਾਲਿਆਂ ਨੂੰ ਵੀ ਅਸੀਂ ਚੈੱਕ ਕੀਤਾ ਸੀਗਾ, ਇੱਕ ਰੇਹੜੀ ਵਾਲਾ ਫੜਾਇਆ ਸੀ। ਜਿੱਦਣ ਸਾਡੇ ਹੱਥ ਲੱਗ ਗਏ, ਨਾ ਤਰਬੂਜ ਨਾ ਖਰਬੂਜਾ, ਪਹਿਲਾਂ ਪਰਚਾ ਕਰਾਵਾਂਗੇ, ਫਿਰ ਕਰਾਂਗੇ ਕੰਮ ਦੂਜਾ। ਤਾਂ ਇਸ ਵਾਰ ਸੁਚੇਤ ਰਹੋ, ਆਮ ਲੋਕਾਂ ਨੂੰ ਵੀ ਬੇਨਤੀ ਹੈ ਤੁਸੀਂ ਸੁਚੇਤ ਰਹੋ ਤੇ ਜਿਹੜੇ ਮਿਲਾਵਟ ਕਰਦੇ ਉਹਨਾਂ ਨੂੰ ਹੁਣੇ ਦੱਸ ਦਿੰਨੇ ਆ, ਬਚਾਅ ਕਰੋ। ਜਿੱਦਣ ਸਾਡੇ ਹੱਥ ਲੱਗੇ, ਕੋਈ ਤੁਹਾਡੇ ਖਿਲਾਫ ਖੜੇ ਨਾ ਖੜੇ, ਮੈਂ ਜ਼ਰੂਰ ਖੜੂੰਗਾ, ਕਿਉਂਕਿ ਤੁਸੀਂ ਲੋਕਾਂ ਨਾਲ ਖੇਡ ਖੇਡਦੇ ਹੋ, ਇਹ ਅਪਰਾਧ ਹੈ। ਲੋਕਾਂ ਨਾਲ ਤੁਸੀਂ ਧੱਕਾ ਕਰਦੇ ਹੋ, ਮਿਲਾਵਟ ਕਰਦੇ ਹੋ, ਥੋੜੇ ਬਹੁਤੇ ਪੈਸੇ ਕਮਾਉਣ ਲਈ ਲੋਕਾਂ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਕਰ ਰਹੇ ਹੋ। ਕੈਂਸਰ ਤੱਕ ਹੁੰਦਾ, ਫੂਡ ਪੁਆਇਜ਼ਨ ਹੁੰਦੀ ਹੈ, ਹਾਰਮੋਨਲ ਡਿਸਫੰਕਸ਼ਨਸ ਹੁੰਦੇ ਆ, ਲੋਕਾਂ ਨੂੰ ਫਰੂਟ ਖਾ ਕੇ ਵੀ ਉਲਟੀਆਂ ਟੱਟੀਆਂ ਲੱਗਦੀਆਂ, ਲੋਕ ਬਿਮਾਰ ਹੁੰਦੇ ਆ, ਸਮਝ ਲੱਗਦੀ ਕਿ ਯਾਰ ਚੰਗਾ ਖਾਣਾ ਖਾ ਰਹੇ ਹਾਂ, ਫਿਰ ਬਿਮਾਰ ਕਿਉਂ ਰਹੇ ਆ? ਤਾਂ ਸੁਧਰ ਜਾਓ। ਸਾਡੇ ਜਿੱਦਣ ਅੜਿੱਕੇ ਚੜੇ ਤਾਂ ਪਰਚਾ ਕਰਾਵਾਂਗੇ ਔਰ ਤਦ ਤੱਕ ਨਹੀਂ ਉੱਠਾਂਗੇ ਜਦ ਤੱਕ ਪਰਚਾ ਨਹੀਂ ਹੋਊਗਾ। ਤਾਂ ਪ੍ਰਸ਼ਾਸਨ ਨੂੰ ਬੇਨਤੀ ਆ, ਸਖਤ ਕਾਰਵਾਈ ਹੋਣੀ ਚਾਹੀਦੀ, ਤੁਸੀਂ ਸੁਚੇਤ ਰਹੋ। ਬਹੁਤ ਬਹੁਤ ਧੰਨਵਾਦ।